ਅੰਮ੍ਰਿਤਸਰ, ਜਿੱਥੇ ਕਿ ਜੂਨ ਦੇ ਮਹੀਨੇ ਵਿੱਚ ਤੇਜ਼ ਗਰਮੀ ਦੇਖਣ ਨੂੰ ਮਿਲ ਰਹੀ ਹੈ ਤੇ ਤਾਪਮਾਨ ਵਿੱਚ ਕਾਫੀ ਵਾਧਾ ਲੱਗ ਲੱਗ ਰਿਹਾ ਹੈ ਤੇ ਅੱਗ ਲੱਗਣ ਦੇ ਕਾਫੀ ਹਾਦਸੇ ਸਾਹਮਣੇ ਆ ਰਹੇ ਹਨ, ਪਰ ਇੱਕ ਮਾਮਲਾ ਅਜਿਹਾ ਵੀ ਆਇਆ ਜਿੱਥੇ ਕਿ ਲੋਕਾਂ ਵੱਲੋਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਖੁਦ ਵੀ ਪਲਾਟਾਂ ਨੂੰ, ਖਾਲੀ ਪਲਾਟਾਂ ਨੂੰ ਅੱਗ ਲਗਾਈ ਜਾ ਰਹੀ ਹੈ। ਇਹ ਮਾਮਲਾ ਹੈ ਅੰਮ੍ਰਿਤਸਰ ਦੇ ਮੀਰਾਕੋਟ ਤੇ ਰੋਡ ਤੇ ਇੰਪੀਰੀਅਲ ਕਲੋਨੀ ਦੇ ਵਿੱਚ, ਜਿੱਥੇ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਖਾਲੀ ਪਲਾਟਾਂ ਨੂੰ ਅੱਗ ਲਗਾ ਦਿੱਤੀ ਗਈ, ਜਿਸ ਦੇ ਨਾਲ ਅੱਗ ਨੇ ਕਾਫੀ ਭਿਆਨਕ ਰੂਪ ਧਾਰ ਲਿਆ। ਇਸ ਦੇ ਨਾਲ ਕਲੋਨੀ ਦੇ ਵਿੱਚ ਬਣੀਆਂ ਕੋਠੀਆਂ ਦੇ ਬਾਹਰ ਬਿਜਲੀ ਤਾਰਾਂ ਸੜ ਗਈਆਂ ਤੇ ਉਹਨਾਂ ਦਾ ਕਾਫੀ ਨੁਕਸਾਨ ਹੋਇਆ। ਦੇਖਿਆ ਜਾ ਰਿਹਾ ਕਿ ਇਸ ਕਲੋਨੀ ਦੇ ਵਿੱਚ ਗੈਸ ਪਾਈਪਲਾਈਨ ਵੀ ਘਰਾਂ ਦੇ ਵਿੱਚ ਪਈ ਹੋਈ ਹੈ। ਅਗਰ ਗੈਸ ਪਾਈਪਲਾਈਨ ਤੱਕ ਇਹ ਅੱਗ ਪਹੁੰਚ ਜਾਂਦੀ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਇਸ ਦੌਰਾਨ ਕਲੋਨੀ ਦੇ ਅੰਦਰ ਰਹਿਣ ਵਾਲੇ ਲੋਕਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਸ਼ਰਾਰਤੀ ਅਨਸਰਾਂ ਵੱਲੋਂ ਇਹ ਅੱਗ ਲਗਾਈ ਗਈ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਲੋਕਾਂ ਨੇ ਦੱਸਿਆ ਕਿ ਰੁੱਖਾਂ ਦੀ ਕਟਾਈ ਨੂੰ ਛੁਪਾਉਣ ਵਾਸਤੇ ਇਹ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਗਾਈ ਜਾਂਦੀ ਹੈ। ਦੂਜੇ ਪਾਸੇ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅੱਗ ਲੱਗਣ ਦੀ ਸੂਚਨਾ ਮਿਲੀ ਸੀ। ਫਿਲਹਾਲ ਪੁਲਿਸ ਵੱਲੋਂ ਮੌਕਾ ਦੇਖਿਆ ਗਿਆ ਹੈ ਤੇ ਮਾਮਲਾ ਦਰਜ ਕਰਕੇ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਦੇ ਕਲੋਨੀ ਵਾਸੀਆਂ ਦਾ।
ਨਹੀਂ ਭਾਜੀ, ਕੀ ਨਾਮ ਹੈ ਜੀ?
ਨਾਂ ਅਰੁਣ ਅਰੋੜਾ ਜੀ।
ਇਹ ਕਿਹੜੀ ਜਗ੍ਹਾ ਜੀ?
ਇਹ ਇੰਪੀਰੀਅਲ ਸਿਟੀ ਜੀ।
ਕੀ ਕਹਿਣਾ ਚਾਹੋਗੇ, ਕੀ ਗੱਲਬਾਤ ਕੀ ਹੋਈ ਹੈ?
ਇਹ ਕੱਲ੍ਹ ਇੱਥੇ ਜੀ ਪਤਾ ਨਹੀਂ ਕਿਸੇ ਨੇ ਅੱਗ ਲਾਤੀ ਹੈ ਸਾਡੇ ਪਲਾਟਾਂ ਦੇ ਵਿੱਚ ਤੇ ਮਤਲਬ ਬਿਲਕੁਲ ਹੀ ਸਾਡੀ ਕੋਠੀਆਂ ਦਾ ਮਸਾਂ ਹੀ ਬਚਾਅ ਹੋਇਆ ਤੇ ਬਾਹਰ ਸਾਡੀਆਂ ਗੱਡੀਆਂ ਵੀ ਲੱਗੀਆਂ ਸੀ ਤੇ ਗੱਡੀਆਂ ਵੀ ਕੋਈ ਰਾਹ ਜਾਂਦੇ ਨੇ ਸਾਨੂੰ ਆਵਾਜ਼ ਦੇ ਕੇ ਕਿਹਾ ਵੀ ਤੁਹਾਡੀ ਗੱਡੀ ਨੂੰ ਅੱਗ ਲੱਗ ਚੱਲੀ ਹੈ ਤੇ ਅਸੀਂ ਜਾ ਕੇ ਦਬਾ ਦਬ ਗੱਡੀਆਂ ਪਿੱਛੇ ਕੀਤੀਆਂ ਤੇ ਬਾਕੀ ਇਹਨਾਂ ਨੇ ਕਿ ਸਾਡੇ ਅਹ, ਆ ਕੇ ਤੇ ਪਾਣੀ ਦੇ ਨਾਲ ਬੁਝਾਈ ਅੱਗ ਉੱਗ।
ਹੂੰ ਹੂੰ ਹੂੰ
ਜਿਹੜੇ ਦੇਖੋ ਉਂਝ ਕਹਿੰਦੇ ਆ ਵੀ ਆਪਣਾ ਦਰਖਤ ਲਾਓ, ਤੇ ਦਰਖਤ ਕੀ ਲਾ ਲਾਉਣਾ ਕੀ ਹੈ, ਤੇ ਸਗੋਂ ਕੰਮ ਸਾਰਾ ਖਰਾਬ ਕਰੀ ਜਾਂਦੇ ਆ। ਇਹ ਤਾਪਮਾਨ ਦੇਖੋ ਕਿੱਥੇ ਪਹੁੰਚਿਆ। ਕੋਈ ਜੀਅ ਇਹੋ ਜਿਹੇ ਆ ਵਿਚਾਰੇ ਜਿਹੜੇ ਗਰਮੀ ਦੇ ਵਿੱਚ ਬਾਹਰ ਆ ਜਾਂਦੇ ਆ, ਉਹ ਵੀ ਵਿੱਚ ਸੜ ਗਏ ਹੋਣਗੇ। ਇਹ ਬਹੁਤ ਇਹ ਕੱਲ੍ਹ ਇਹਨਾਂ ਨੇ ਲਾਈ ਜੀ ਕਿਸੇ ਨੇ ਕੋਈ ਗਿਆਰਾਂ ਕੁ ਵਜੇ ਦੇ ਕੋਲ ਕੋਲ।
ਇਹ ਅੱਗ ਲੱਗੀ ਕਦੋਂ ਸੀ? ਰਾਤ ਦੇ, ਦਿਨ ਦੇ?
ਦਿਨ ਵੇਲੇ ਜੀ।
ਤੇ ਕਿਸੇ ਨੇ ਆ ਕੇ ਵੇਖਿਆ ਨਹੀਂ ਵੀ ਕੌਣ ਲਾ ਰਿਹਾ ਸੀ?
ਨਾ, ਪਤਾ ਨਹੀਂ ਲੱਗਾ ਜੀ ਕਿਸੇ ਨੂੰ।
ਹਾਂਜੀ, ਕੀ ਲੱਗਦਾ ਕਿ ਕਿੰਨਾ ਕੁ ਕਾਫੀ ਜਾਨੀ ਨੁਕਸਾਨ ਹੋ ਸਕਦਾ ਸੀ ਅਗਰ ਨਾ ਸਮੇਂ ਤੇ ਪਤਾ?
ਆਹੋ ਜੀ, ਜੇ ਟਾਈਮ ਸਿਰ ਨਾ ਹੁੰਦਾ ਤਾਂ ਜਾਨੀ ਨੁਕਸਾਨ ਹੋ ਜਾਣਾ। ਸਾਡੀਆਂ ਬਾਹਰ ਗੱਡੀਆਂ ਸੀ, ਗੱਡੀ ਸਾ ਗੱਡੀਆਂ ਸੜ ਜਾਣੀਆਂ ਸੀ ਸਾਰੀਆਂ।
ਅਹ ਤੁਸੀਂ ਕੋਈ ਪੁਲਿਸ ਕੰਪਲੇਂਟ ਵੀ ਕੀਤੀ ਹੈ?
ਆਹ ਕੀਤੀ ਹੈ ਜੀ।
ਤੇ ਕੀ ਮੰਗ ਕਰਦੇ ਹੋ ਹੁਣ?
ਇਹ ਵੀ ਦੇਖਿਆ ਜਾਵੇ ਕਿ ਅੱਗ ਲਾਈ ਕਿਹਨੇ ਆ, ਅੱਗੋਂ ਅੱਗੋਂ ਧਿਆਨ ਰੱਖਿਆ ਜਾਵੇ ਇਹਦਾ ਵੀ ਇਹੋ ਜਿਹੀ ਦੁਬਾਰਾ ਨਾ ਇਹੋ ਜਿਹੀ ਚੀਜ਼ ਹੋਈ ਕੋਈ। ਹਾਂ।
ਠੀਕ ਹੈ।
ਹਾਂਜੀ ਭਾਜੀ, ਕੀ ਨਾਮ ਹੈ?
ਜਸਮੀਤ ਸਿੰਘ ਜੀ।
ਹਾਂਜੀ, ਇਹ ਕਿਹੜਾ ਇਲਾਕਾ ਜੀ?
ਇਹ ਇੰਪੀਰੀਅਲ ਸਿਟੀ ਲੁਹਾਰਕਾ ਰੋਡ ਹੈ ਜੀ, ਡਾਇਮੰਡ ਬਲਾਕ।
ਹਾਂਜੀ, ਕੀ ਕਹਿਣਾ ਚਾਹੋ, ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਦੇਖੋ ਜੀ, ਕੱਲ ਅਸੀਂ ਆਪਣੇ ਕੰਮਾਂ ਤੇ ਗਏ ਹੋਏ ਸੀਗੇ, ਰਾਤ ਨੂੰ ਆ ਆ ਕੇ ਹੀ ਅੰਦਰ ਬੈਠੇ ਹਾਂ। ਸਵੇਰੇ ਮੈਂ ਮਾਰਨਿੰਗ ਹਰਿਮੰਦਰ ਸਾਹਿਬ ਤੋਂ ਆਇਆ, ਮੈਂ ਵੇਖਿਆ ਮੇਰੀ ਸਾਰੀ ਵਾਇਰਿੰਗ ਸੜੀ ਪਈ ਆ ਤੇ ਸਾਰੇ ਪਲਾਟ ਤੇ ਅੱਗ ਲੱਗੀ ਪਈ ਆ। ਮੇਰੀ ਤੇ ਕੋਠੀ ਮਸਾਂ ਬਚੀ ਆ। ਦੇਖੋ ਤੁਸੀਂ, ਗੈਸ ਪਾਈਪ ਕੋਲ ਆ, ਸਾਰੀਆਂ ਤਾਰਾਂ ਦਾ ਹਾਲ ਦੇਖੋ, ਛੋਟੇ ਛੋਟੇ ਬੱਚੇ ਨੇ ਅੰਦਰ, ਗੱਡੀ ਮੇਰੀ ਬਾਹਰ ਲੱਗੀ ਹੁੰਦੀ ਆ। ਉਹ ਉਸ ਤਰ੍ਹਾਂ ਪ੍ਰਸ਼ਾਸਨ ਕਹਿ ਰਿਹਾ ਤੁਸੀਂ ਰੁੱਖ ਲਾਓ, ਰੁੱਖ ਲਾਓ। ਇਹ ਜਿੰਨੇ ਵੀ ਲਾਈ ਹੈ ਸ਼ਰਾਰਤੀ ਲਾਈ ਆ। ਪੁਲਿਸ ਤੇ ਮੈਂ ਕੰਪਲੇਨ ਕਰਕੇ ਆਇਆ, ਪਰ ਮੈਨੂੰ ਜਵਾਬ ਆਇਆ ਕਿ ਤੁਹਾਡੀ ਕੰਪਲੇਨ ਕਲੋਜ਼ ਕਰ ਦਿੱਤੀ ਗਈ ਆ। ਆਪਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਦੋਸ਼ੀ ਫੜ ਕੇ ਉਹਨਾਂ ਕੋਲ ਇਨਸਾਫ ਲਿਆ ਜਾਵੇ ਤੇ ਜਿਹੜਾ ਮੇਰਾ ਨੁਕਸਾਨ ਹੋਇਆ ਉਹ ਵੀ ਭਰਾਇਆ ਜਾਵੇ।
ਹਾਂ, ਪਹਿਲਾਂ ਵੀ ਕਦੀ ਕਿਸੇ ਨੇ ਇਸ ਤਰ੍ਹਾਂ ਅੱਗ ਲਾਈ ਹੈ?
ਇੱਕ ਵਾਰੀ ਪਿਛਲੇ ਸਾਲ ਅੱਗ ਲੱਗੀ ਸੀ, ਉਦੋਂ ਮੈਂ ਦਰਬਾਰ ਸਾਹਿਬ ਸੀਗਾ ਰਾਤੀ, ਉੱਥੋਂ ਮੈਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਇਹ ਸਾਰੀ ਪਲਾਟ 'ਚ ਅੱਗ ਬੁਝਾਈ। ਇਹ ਦੇਖੋ ਨਾ, ਮੇਰਾ ਪਲਾਟ ਐਸਾ ਹੱਥ ਹੈ, ਐਸਾ ਹੱਥ ਵੀ ਅੱਗ ਲੱਗੀ, ਟੋਟਲ ਕਲੋਨੀ 'ਚ ਅੱਗ ਲਗਾਈ ਗਈ ਹੈ। ਕਿਉਂ ਲਗਾ ਰਹੇ ਨੇ, ਕਿਉਂ ਇਹ, ਕਿਹਦਾ ਮਕਸਦ ਕੀ ਹੈ? ਕੋਈ ਕਲੋਨੀ ਸਾਫ਼ ਕਰਨੀ, ਕੋਈ ਮਸ਼ੀਨਾਂ ਨਾਲ ਕਰਾਓ, ਇਹ ਅੱਗ ਲਾ ਕੇ ਥੋੜ੍ਹੀ ਸਾਫ਼ ਹੁੰਦੀ ਕਲੋਨੀ।
ਤੁਹਾਨੂੰ ਕੀ ਲੱਗਦਾ ਕਿ ਕੌਣ ਇਹ ਕਰਾ ਸਕਦਾ?
ਕੀ ਕਹਿ ਸਕਦੇ ਆ ਭਾਜੀ, ਕੋਈ ਜਿਹਨੂੰ ਕਹੀਏ ਉਹ ਕਹਿੰਦਾ ਜੀ ਉਹਨੇ ਕਰਾਈ, ਕੋਈ ਕਹਿੰਦਾ ਕੋਲੋਨਾਈਜ਼ਰ ਨੇ ਕਰਾਈ ਆ, ਕੋਈ ਕਹਿੰਦਾ ਜੀ ਉਹਨਾਂ ਨੇ ਕਰਾਈ ਆ। ਇਹ ਆਪਸ 'ਚ ਹੀ ਇਹਨਾਂ ਦਾ ਚੱਲੀ ਜਾਂਦਾ, ਸਾਨੂੰ ਸਾਡਾ ਤਾਂ ਨੁਕਸਾਨ ਹੋਣ ਤੋਂ ਹੋ ਗਿਆ ਨਾ।
ਦੇਖਿਆ ਜਾਵੇ ਤਾਂ ਨੁਕਸਾਨ ਬੜਾ ਵੱਡਾ ਹੋ ਸਕਦਾ।
ਨੁਕਸਾਨ ਬਹੁਤ ਵੱਡਾ ਭਾਜੀ, ਬੱਚੇ ਅੰਦਰ ਛੋਟੇ ਛੋਟੇ ਬੱਚੇ ਨੇ, ਮਾਸੂਮ ਬੱਚੇ ਨੇ, ਉਹ ਕਿੱਥੇ ਜਾਂਦੇ ਦੇਖੋ।
ਤੇ ਜਿਵੇਂ ਕਿ ਸਰਕਾਰ ਕਹਿੰਦੀ ਹੈ ਰੁੱਖ ਲਗਾਓ, ਵਾਤਾਵਰਨ
ਵ- ਵਾਤਾਵਰਨ ਬਚਾਓ ਹੀ, ਤੇ ਮੈਂ ਵੇਖੋ ਆਪਣੇ ਘਰ ਦੇ ਬਾਹਰ ਨਿੰਮ ਦਾ ਰੁੱਖ ਲਾਇਆ, ਮੈਨੂੰ ਇੰਨਾ ਦੁੱਖ ਹੋ ਰਿਹਾ, ਮੇਰਾ ਨਿੰਮ ਦਾ ਰੁੱਖ ਸਾਰਾ ਸੜ ਗਿਆ। ਇੱਕ ਮੈਂ ਸਾਹਮਣੇ ਨਿੰਮ ਦਾ ਰੁੱਖ ਲਗਾਇਆ, ਮੈਂ ਸ- ਇਹ ਸਾਰੇ ਬੂਟਿਆਂ ਨੂੰ ਪਾਣੀ ਦਿੰਦਾ ਸਵੇਰੇ ਮਾਰਨਿੰਗ ਵੇਲੇ ਦਰਬਾਰ ਸਾਹਿਬੋਂ ਆ ਕੇ।
ਕੀ ਲੱਗਦਾ ਕਿ ਇਸ ਤਰ੍ਹਾਂ ਨਾਲ ਲੋ ਸ਼ਰਾਰਤੀ ਅਨਸਰ ਬਾਜ ਨਹੀਂ ਆਉਣਗੇ?
ਨਹੀਂ ਆਉਣਗੇ ਬਾਅਦ, ਜਿੰਨੀ ਦੇਰ ਤੱਕ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਏਗੀ, ਕਾਨੂੰਨੀ ਕਾਰਵਾਈ ਹੋਏਗੀ, ਉਨੀ ਦੇਰ ਤੱਕ ਨੱਥ ਨਹੀਂ ਪਏਗੀ।
ਹੁਣ ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
ਮੈਂ ਕੀਤੀ ਹੈ, ਪਰ ਹਾਲੇ ਤੱਕ ਮੈਨੂੰ ਹਾਲੇ ਤੱਕ ਉਹਦਾ ਕੋਈ ਰਿਪਲਾਈ ਨਹੀਂ ਆਇਆ।
ਕੀ ਮੰਗ ਕਰਦੇ ਤੁਸੀਂ?
ਮੰਗ ਕਰਦਾ ਪੁਲਿਸ ਲੱਭੇ, ਦੋਸ਼ੀ ਲੱਭੇ, ਕਿੰਨੇ ਲਗਾਈ ਅੱਗ।
ਠੀਕ ਹੈ। ਹਾਂਜੀ ਸਰ, ਇੱਕ ਇੰਪੀਰੀਅਲ ਸਿਟੀ ਦੇ ਵਿੱਚ ਪਲਾਟ, ਖਾਲੀ ਪਲਾਟਾਂ ਨੂੰ ਜਿਹੜੀ ਅੱਗ ਲੱਗੀ ਗਈ ਹੈ, ਉਹਦੇ ਬਾਰੇ ਕੀ ਕਾਰਵਾਈ ਕੀਤੀ ਹੈ?
ਇਹ ਦਰਖਾਸਤ ਹੈ ਕਿ ਜਸਮੀਤ ਸਿੰਘ ਵੱਲੋਂ, ਸਨ of Narendra Singh, ਵਾਸੀ ਡਾਇਮੰਡ ਬਲਾਕ, ਇੰਪੀਰੀਅਲ ਸਿਟੀ ਦੇ ਨੇ। ਇਹ ਸ਼ਾਮੀ ਸਾਨੂੰ ਦਰਖਾਸਤ ਲਿਖਾ ਕੇ ਗਏ ਨੇ ਵੀ ਸਾਡੇ ਏਰੀਏ 'ਚ ਅੱਗ ਲੱਗੀ ਹੋਈ ਆ। ਉਹ ਹੁਣ ਮੌਕਾ ਵੇਖ ਕੇ ਜੋ ਵੀ ਕਾਰਵਾਈ ਉਹ ਕਰ ਕੀਤੀ ਜਾਵੇਗੀ।
ਉਹਨਾਂ ਦਾ ਕਹਿਣਾ ਵੀ ਕਿਸੇ ਸ਼ਰਾਰਤੀ ਅਨਸਰ ਨੇ ਅੱਗ ਲਗਾ ਕੇ।
ਹਾਂ, ਉਹ ਸੀਸੀ ਕੈਮਰੇ ਦੇਖ ਲਾਂਗੇ ਜਾਂ ਕੋਈ ਹੋਰ ਸਾਨੂੰ ਕੋਈ ਜਿਸ ਮੁਤਾਬਕ ਰਿਪੋਰਟ ਆਵੇਗੀ ਸਾਨੂੰ ਜਾਂ ਕੋਈ ਇਨਫੋਰਮੇਸ਼ਨ ਮਿਲੇਗੀ, ਉਹ ਕਾਰਵਾਈ ਕੀਤੀ ਜਾਏਗੀ।
ਕੀ ਕਾਰਵਾਈ ਕੀਤੀ ਗਈ ਜਾਏ?
ਜੋ ਵੀ ਸਾਨੂੰ ਮਿਲੇਗਾ, ਰਿਕਾਰਡ ਮਿਲੇਗਾ ਜਾਂ ਕੋਈ ਸਾਨੂੰ ਕੋਈ ਉਹ ਮਿਲੇਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਅੱਗ ਨੇ ਜਸ਼ਟਾਨ ਕੀਤੀ ਜਾਂ ਕਿਸੇ ਨੇ ਜਾਂ ਅਚਾਨਕ ਲੱਗੀ।